ਅਮਨ ਅਰੋੜਾ ਜੀ ਦਾ, ਨਾਲ ਦੀ ਨਾਲ ਸਾਰੇ ਕੌਂਸਲਰ ਸਾਹਿਬਾਨਾਂ ਦਾ ਔਰ ਖਾਸ ਤੌਰ ਤੇ ਸਾਰੇ ਐਮਐਲਏ ਸਾਹਿਬਾਨ ਔਰ ਜਿੰਨੀ ਲੋਕਲ ਲੀਡਰਸ਼ਿਪ ਹੈ, ਉਹਨਾਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਿ ਉਹਨਾਂ ਨੇ ਵਿਸ਼ਵਾਸ ਜਤਾਇਆ ਔਰ ਇਸ ਲਾਇਕ ਸਮਝਿਆ ਔਰ ਇੰਨੀ ਵੱਡੀ ਜ਼ਿੰਮੇਵਾਰੀ ਜੋ ਦਿੱਤੀ ਹੈ। ਔਰ ਮੇਰੇ ਜਿੰਨੇ ਵੀ ਵੀਰ, ਮੇਰੀਆਂ ਭੈਣਾਂ ਜੋ ਕੌਂਸਲਰ ਬਣੇ ਨੇ, ਉਹਨਾਂ ਸਾਰਿਆਂ ਨੂੰ ਨਾਲ ਲੈ ਕੇ, ਇਕੱਠੇ ਹੋ ਕੇ ਅਸੀਂ ਲੁਧਿਆਣੇ ਦੀ ਡਿਵੈਲਪਮੈਂਟ ਤੇ ਪੂਰੇ ਜੋਰਾਂ ਸ਼ੋਰਾਂ ਨਾਲ ਕੰਮ
ਲੁਧਿਆਣਾ
ਮੈਮ, ਤੁਹਾਡਾ ਵਿਜ਼ਨ
ਕਰਾਂਗੇ।
ਈਸਟ ਤੋਂ ਨਿਧੀ ਗੁਪਤਾ ਦਾ ਨਾਮ ਵੀ ਚੱਲ ਰਿਹਾ ਸੀਗਾ, ਪਰ ਪਾਰਟੀ ਨੇ ਤੁਹਾਡੇ ਤੇ ਭਰੋਸਾ ਜਤਾਇਆ ਵਾ।
ਕੀ ਹੈ ਮੈਮ?
ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜਾ ਵਾ?
ਮੇਰੇ ਨਿਧੀ ਗੁਪਤਾ ਜੀ ਨੇ, ਜੋ ਮੇਰੀ ਉਹ ਭੈਣ ਆ, ਅਸੀਂ ਇਕੱਠਿਆਂ ਨੇ ਬਹੁਤ ਲੰਬਾ ਸਮਾਂ ਕੰਮ ਕੀਤਾ ਪਾਰਟੀ ਵਾਸਤੇ ਔਰ ਅੱਗੇ ਵੀ ਅਸੀਂ ਇਕੱਠੇ ਹੋ ਕੇ ਇਸੇ ਤਰੀਕੇ ਦੇ ਨਾਲ ਕੰਮ ਕਰਾਂਗੇ। ਔਰ ਸਾਰੀਆਂ ਹੀ ਭੈਣਾਂ, ਜਿੰਨੀਆਂ ਹੋਰ ਵੀ ਕੌਂਸਲਰਸ ਬਣੀਆਂ ਨੇ ਜਾਂ ਜਿੰਨੇ ਹੋਰ ਵੀ ਮੇਰੇ ਵੀਰ ਕੌਂਸਲਰ ਬਣੇ ਨੇ, ਅਸੀਂ ਇਕੱਠੇ ਹੋ ਕੇ ਪਚਾਨਵੇਂ ਦੇ ਪਚਾਨਵੇਂ ਵਾਰਡਾਂ ਨੂੰ ਇਸ ਤਰ੍ਹਾਂ ਨਾਲ ਬਦਲਾਂਗੇ ਕਿ ਵਾਕਈ ਪੰਜਾਬ ਦੇ ਵਿੱਚ ਇਹ ਇਤਿਹਾਸ ਵਾਕਈ ਦੁਬਾਰਾ ਰਚਿਆ ਜਾਏਗਾ ਕਿ ਲੁਧਿਆਣੇ ਦਾ ਕੰਮ ਜਿਹੜਾ ਉਹ ਨੰਬਰ
ਮੈਮ, ਆਪਣਾ ਵੀ ਆਪਣਾ
ਸਰ,
ਵਨ ਤੇ ਹੋਏਗਾ।
ਵਿਜ਼ਨ ਸ਼ੇਅਰ ਕਰ ਦਿਓ, ਵਿਜ਼ਨ ਸ਼ੇਅਰ ਕਰ ਦਿਓ।
ਲੁਧਿਆਣੇ ਦੇ ਵਿੱਚ ਚੁਣੌਤੀਆਂ ਚੁਣੌਤੀਆਂ ਬਹੁਤ ਹੈ। ਲੁਧਿਆਣਾ ਸਾਨਾ ਵੱਡਾ ਸ਼ਹਿਰ ਹੈ ਤੇ ਸਾਨਾ ਵੱਡੀ ਨਗਰ ਨਿਗਮ ਹੈ, ਇੱਥੇ ਚੁਣੌਤੀਆਂ ਵੀ ਉਸ ਹਿਸਾਬ ਦੀਆਂ ਆਈਆਂ। ਕਿਸ ਤਰ੍ਹਾਂ ਤੁਸੀਂ ਇਹਨਾਂ ਚੁਣੌਤੀਆਂ ਤੋਂ ਪਾਰ ਹੋਵੋਗੇ?
ਜੀ, ਲੁਧਿਆਣਾ ਵਾਸੀਆਂ ਦੇ ਆਸ਼ੀਰਵਾਦ ਨਾਲ ਜੇ ਅੱਜ ਆਮ ਆਦਮੀ ਪਾਰਟੀ ਦਾ ਮੇਅਰ ਬਣਿਆ, ਜੇ ਅੱਜ ਸਭ ਤੋਂ ਵੱਧ ਬਹੁਮਤ ਆਮ ਆਦਮੀ ਪਾਰਟੀ ਦੇ ਕੌਂਸਲਰਸ ਨੂੰ ਮਿਲੀ ਹੈ, ਤਾਂ ਇਹ ਜਿਹੜੀਆਂ ਚੁਣੌਤੀਆਂ ਨੇ ਇਹ ਵੀ ਆਮ ਆਦਮੀ ਲੁਧਿਆਣਾ ਵਾਸੀਆਂ ਦੇ ਆਸ਼ੀਰਵਾਦ ਦੇ ਨਾਲ, ਉਹਨਾਂ ਦੇ ਸਾਥ ਦੇ ਨਾਲ ਇਹ ਚੁਣੌਤੀਆਂ ਵੀ ਜ਼ਰੂਰ ਕੀਤੀਆਂ ਜਾਣਗੀਆਂ।
ਮੈਂ ਵਿਰੋਧੀ ਧਿਰ ਸ਼ੁ- ਅੱਜ ਤੇ ਅੱਜ ਤੇ ਮੁੱਖ ਦਿਖਿਆ ਕਾਫੀ, ਉਹਨਾਂ ਨੇ ਵਿਰੋਧ ਕੀਤਾ ਕਿ ਸਾਨੂੰ VOTING ਦਾ ਮੌਕਾ ਨਹੀਂ ਦਿੱਤਾ ਗਿਆ, ਗੱਲਬਾਤ ਨਹੀਂ ਕਰਦੇ। ਤੁਹਾਨੂੰ ਲੱਗਦਾ ਕਿਵੇਂ ਉਹਨਾਂ ਨੂੰ ਸਾਧਿਆ ਜਾਵੇਗਾ ਵਿਰੋਧੀ ਧਿਰ ਨੂੰ?
ਨਹੀਂ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈ ਕਿ ਉਹਨਾਂ ਨੂੰ ਮੌਕਾ ਨਹੀਂ ਦਿੱਤਾ ਗਿਆ। ਬਕਾਇਦਾ ਮਾਈਕ ਦਿੱਤੀ ਗਈ ਸੀ, ਹੈਂਡਸ ਰੇਜ਼ ਕਰਕੇ VOTING ਹੋਈ ਔਰ ਉਸ VOTING ਦੇ ਆਧਾਰ ਤੇ।
ਬੈਲਟ ਬੈਲਟ ਦੇ ਨਾਲ VOTING ਦੀ ਮੰਗ ਕਰ ਰਹੇ ਹੋ।
ਦੇਖੋ, ਦੋਨਾਂ ਦੀ ਆਪਸ਼ਨ ਹੁੰਦੀ ਹੈ, either by raising hands or by ballot paper. So ਜੇ ਜੋ ਠੀਕ ਲੱਗਿਆ ਉਹ ਕਰਵਾਇਆ ਗਿਆ ਹੈ। ਸੋ ਐਡਮਿਨਿਸਟ੍ਰੇਸ਼ਨ ਵਾਸ there, ਤੋਂ ਇਸ ਤਰ੍ਹਾਂ ਦਾ ਕੁਝ ਨਹੀਂ ਹੈ।
ਉਹ ਕਹਿੰਦੇ ਉਹ ਉਹਨਾਂ ਉਹਨਾਂ ਦਾ ਇੱਕ ਇਹ ਵੀ ਐਲੀਗੇਸ਼ਨ ਹੈ ਕਿ ਜਿਹੜੇ ਅ, ਕੌਂਸਲਰਾਂ ਨੇ ਆਮ ਆਦਮੀ ਪਾਰਟੀ ਦਾ ਸਾਥ ਦੇ ਕੇ ਨਿਗਮ ਦੇ ਵਿੱਚ ਹਾਊਸ ਬਣਾਇਆ ਵਾ, ਉਹਨਾਂ ਨੂੰ ਡਿਪਟੀ ਮੇਅਰ ਤੇ ਸੀਨੀਅਰ ਡਿਪਟੀ ਮੇਅਰ ਦੇ ਲਾ- ਅ, ਉਹਦੇ ਜਿਹੜੇ ਨਿਵਾਜਣ ਦੀ ਗੱਲ ਕੀਤੀ ਗਈ ਸੀ ਤੇ ਹਾਊਸ ਜ਼ਿਆਦਾ ਦੇਰ ਚੱਲਣ ਵਾਲਾ ਨਹੀਂ ਹੈ।
ਦੇਖੋ, ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਵਿਰੋਧੀਆਂ ਦਾ ਕੰਮ ਹੈ ਵਿਰੋਧ ਕਰਨਾ, ਲੈਟ them be. ਸਾਡਾ ਕੰਮ ਸਿਰਫ ਇੱਕੋ ਹੀ ਹੈ, ਡਿਵੈਲਪਮੈਂਟ ਦੇ ਮੁੱਦੇ ਨੂੰ ਆਪਾਂ ਲੈ ਕੇ ਚੱਲੀਏ, ਆਲੇ ਦੁਆਲੇ ਨਾ ਦੇਖਦੇ ਹੋਏ ਸਿਰਫ ਆਪਾਂ ਲੁਧਿਆਣਾ ਵਾਸੀਆਂ ਵਾਸਤੇ, ਲੁਧਿਆਣੇ ਵਾਸਤੇ ਕੰਮ ਕਰੀਏ ਤੇ ਡਿਵੈਲਪਮੈਂਟ ਦੇ ਜਿਹੜੇ ਕਾਰਜ ਜ਼ਰੂਰ ਉਹੀ ਕਰਾਂ।
ਪ੍ਰਿੰਸੀਪਲ ਪ੍ਰਿੰਸੀਪਲ Inderjeet Kaur ਦਾ ਐਜ਼ ਮੇਅਰ ਪਹਿਲਾ ਕੰਮ ਕੀ ਰਹੇਗਾ?
ਡੈਫੀਨੇਟਲੀ ਪਹਿਲਾ ਜਿਹੜਾ ਕੰਮ ਹੋਏਗਾ ਉਹ ਲੁਧਿਆਣੇ ਦੇ ਲਈ ਜੋ ਵੀ ਅੱਛਾ ਸਟੈਪ ਹੋ ਸਕਦਾ, ਚਾਹੇ ਉਹ ਬੁੱਢੇ ਨਾਲੇ ਨੂੰ ਲੈ ਕੇ ਕਹੀਏ।
ਕੋਈ ਐਸਾ ਕੰਮ ਜਿਹੜਾ ਤੁਸੀਂ ਸੋਚਿਆ ਹੋਵੇ ਕਿ ਹਾਂ ਵੀ ਇਹ ਪਹਿਲਾ ਸਾਨਾ ਪਹਿਲਾ ਕੰਮ ਇਹ ਕਰਨਾ ਵਾ?
ਜੀ ਬਿਲਕੁਲ, ਇੱਕ ਵਾਰ ਡਿਸਕਸ਼ਨ ਕਰਕੇ ਜਿੰਨੇ ਵੀ ਕੰਮ ਨੇ, ਮੈਨੂੰ ਤਾਂ ਲੱਗਦਾ ਉਹ ਸਾਰੇ ਪਹਿਲ ਦੇ ਆਧਾਰ ਤੇ ਹੋਣੇ ਚਾਹੀਦੇ। ਸੋ ਕੋਈ ਇੱਕ ਦਸ ਪਾਣਾ ਮੇਰੇ ਲਈ ਪੋਸੀਬਲ ਨਹੀਂ ਹੈ।
ਮੈਡਮ, ਇੱਕ ਬੁੱਢਾ ਲੈ ਲੈ ਕੇ ਰਹੋ।
ਜੀ ਬਿਲਕੁਲ, ਸਾਰੇ ਕੌਂਸਲਰ ਸਾਹਿਬਾਨਾਂ ਨੂੰ ਇਕੱਠੇ ਲੈ ਕੇ, ਸਾਰੇ ਹਾਊਸ ਨੂੰ ਇਕੱਠੇ ਲੈ ਕੇ ਜੋ ਵੀ ਕੰਮ ਹੋਏਗਾ ਡਿਵੈਲਪਮੈਂਟ ਦਾ ਉਹ ਅਸੀਂ ਜ਼ਰੂਰ ਕਰਾਂਗੇ। ਕੋਈ ਪਹਿਲ ਨਹੀਂ, ਕੋਈ ਦੂਜ ਨਹੀਂ, ਸਾਰੇ ਕੰਮਾਂ ਦੀ ਜਿਹੜੀ ਪ੍ਰਾਇੋਰਟੀ ਹੈ ਉਨੀ ਹੀ ਜ਼ਿਆਦਾ ਹੁੰਦੀ ਹੈ ਔਰ ਸਾਰੇ ਕੰਮਾਂ ਨੂੰ ਹੀ ਬਹੁਤ ਅੱਛੇ ਤਰੀਕੇ ਨਾਲ ਕਰਨ ਦੀ ਕੋਸ਼ਿਸ਼ ਕਰਾਂਗੇ।
ਅਰੇ ਬੁੱਢਾ ਲੈ ਕਿਹੜਾ ਇੱਕ ਲਾਸਟ ਸਵਾਲ ਹੈ।
ਧੰਨਵਾਦ ਜੀ, ਧੰਨਵਾਦ।